ਇਹ ਦਰਬਾਰ ਹੈ ਮਾਨਾਂ ਵਾਲੇ, ਜਿੱਥੇ ਜਿਸ ਨੂੰ ਰੱਬ ਦਾ ਘਰ ਕਿਹਾ ਜਾਂਦਾ ਹੈ, ਬਾਬਾ ਬੁੱਢਾ ਸ਼ਾਹ ਜੀ ਦੀ ਦਰਗਾਹ ਕਿਹਾ ਜਾਂਦਾ ਵਾ। ਪਰ ਇੱਕ ਗੱਲ ਇੱਥੇ ਹੈ ਕਿ ਇੱਥੇ ਹਰ ਇੱਕ ਰੱਬ ਦਾ ਆਦਰ ਕੀਤਾ ਜਾਂਦਾ, ਸਤਿਕਾਰ ਕੀਤਾ ਜਾਂਦਾ ਅਤੇ ਮਨੋਕਾਮਨਾ ਜਿਹੜੀਆਂ ਲੋਕਾਂ ਦੀਆਂ ਪੂਰੀਆਂ ਹੁੰਦੀਆਂ ਨੇ।
ਰੱਬ ਦਾ ਘਰ, ਸਭ ਦਾ ਘਰ ਰੱਖਣ ਦਾ ਇਹ ਮਤਲਬ ਸੀਗਾ ਵੀ ਸਾਡੇ ਪਿੰਡ ਦੇ ਵਿੱਚ ਹਰ ਧਰਮ ਦੇ ਲੋਕ ਆ, ਹੈ ਨਾ, ਅਤੇ ਸਾਡਾ ਵੀ ਏਮ ਸੀਗਾ, ਮਾਲਕਾਂ ਦਾ ਵੀ ਏਮ ਸੀਗਾ ਵੀ ਕੋਈ ਫਰਕ ਨਾ ਹੋਵੇ, ਹਿੰਦੂ, ਸਿੱਖ, ਮੁਸਲਮ, ਈਸਾਈ ਕੋਈ ਵੀ ਆਵੇ ਅਤੇ ਉਹਦਾ ਜਿਹੜਾ ਹੈਗਾ ਰਿਗਾਰਡ ਹੋਵੇ ਪ੍ਰੋਪਰ। ਇੱਕ ਵੀਰਵਾਰ ਦਾ ਇੱਕ ਦਿਨ ਹੁੰਦਾ, ਅਸੀਂ ਆ ਕੇ ਆ ਪਿੰਡ ਦੇ ਬੱਚੇ ਵੀ ਆਉਂਦੇ ਆ, ਸਾਰੀ ਜਨਤਾ ਆਉਂਦੀ ਆ, ਜਿਵੇਂ ਬਾਹਰ ਦੇਖ ਰਹੇ ਲੋਕ ਆ ਜਾ ਰਹੇ, ਆਪੇ ਸੇਵਾ ਕਰ ਰਹੇ ਆ ਅਤੇ ਆਪਣੇ ਆਪ ਹੀ ਸਾਰਾ ਸਿਲਸਿਲਾ ਮਤਲਬ ਮਿਲ ਜੁਲ ਕੇ ਸਾਰਾ ਹੀ ਚੱਲ ਰਿਹਾ ਹੈ।
ਅੱਛਾ, ਤੁਸੀਂ ਆਪਣੇ ਆਪ ਨੂੰ ਸੇਵਾਦਾਰ ਮੰਨਦੇ ਹੋ ਇੱਥੇ?
ਹਾਂ, ਬਿਲਕੁਲ ਸੇਵਾਦਾਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਤੁਹਾਡੇ ਨਾਲ ਅਮਰਦੀਪ ਸਿੰਘ ਕੰਵਲ। ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਨੇੜੇ ਇੱਕ ਪਿੰਡ ਪੈਂਦੇ ਮਾਨਾਂ ਵਾਲੇ, ਜਿੱਥੇ ਕਿ ਅੱਜ ਤੁਹਾਨੂੰ ਅੱਜ ਅਸੀਂ ਇੱਕ ਇਹੋ ਜਿਹੇ ਦਰਬਾਰ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ ਜਿੱਥੇ ਕਿ ਹਰ ਧਰਮਾਂ ਦਾ ਆਦਰ ਕੀਤਾ ਜਾਂਦਾ, ਸਤਿਕਾਰ ਕੀਤਾ ਜਾਂਦਾ। ਹਰ ਇੱਕ ਧਰਮ ਦੇ ਤੁਹਾਨੂੰ ਇੱਥੇ ਦੇਵੀ ਦੇਵਤਿਆਂ ਦੀ, ਭਗਵਾਨ ਦੀ ਤੁਹਾਨੂੰ ਇੱਥੇ ਫੋਟੋ ਜਾਂ ਮੂਰਤੀ ਦੇਖਣ ਨੂੰ ਮਿਲੇਗੀ। ਤੁਹਾਨੂੰ ਪਹਿਲਾਂ ਦਰਬਾਰ ਦੇ ਦਰਸ਼ਨ ਕਰਵਾ ਦਿੰਦੇ ਹਾਂ। ਇਹ ਦਰਬਾਰ ਹੈ ਮਾਨਾਂ ਵਾਲੇ, ਜਿੱਥੇ ਜਿਸ ਨੂੰ ਰੱਬ ਦਾ ਘਰ ਕਿਹਾ ਜਾਂਦਾ ਹੈ, ਬਾਬਾ ਬੁੱਢਾ ਸ਼ਾਹ ਜੀ ਦੀ ਦਰਗਾਹ ਕਿਹਾ ਜਾਂਦਾ ਵਾ। ਪਰ ਇੱਕ ਗੱਲ ਇੱਥੇ ਹੈ ਕਿ ਇੱਥੇ ਹਰ ਇੱਕ ਰੱਬ ਦਾ ਆਦਰ ਕੀਤਾ ਜਾਂਦਾ, ਸਤਿਕਾਰ ਕੀਤਾ ਜਾਂਦਾ ਅਤੇ ਮਨੋਕਾਮਨਾ ਜਿਹੜੀਆਂ ਲੋਕਾਂ ਦੀਆਂ ਪੂਰੀਆਂ ਹੁੰਦੀਆਂ ਨੇ। ਅਤੇ ਤੁਸੀਂ ਤਾਂ ਦੇਖ ਵੀ ਸਕਦੇ ਹੋ, ਉੱਤੇ ਲਿਖਿਆ ਵੀ ਹੈ ਰੱਬ ਦਾ ਘਰ ਸਭ ਦਾ ਘਰ, ਜਿੱਥੇ ਕਿ ਅਕਸਰ ਹਰ ਧਰਮਾਂ ਦੇ ਵਿੱਚ ਕਿਹਾ ਜਾਂਦਾ ਹੈ ਕਿ ਰੱਬ ਇੱਕ ਹੀ ਹੈ, ਚਾਹੇ ਉਹਨਾਂ ਦੇ ਰੂਪ ਵੱਖੋ ਵੱਖ ਨੇ ਪਰ ਰੱਬ ਇੱਕ ਹੀ ਨੇ। ਅਤੇ ਇੱਥੇ ਹੋਰ ਵੀ ਤੁਹਾਨੂੰ ਬਹੁਤ ਦੇਵੀ ਦੇਵਤਿਆਂ ਦੀ ਹੋਰ ਵੀ ਤੁਹਾਨੂੰ ਫੋਟੋ, ਮੂਰਤੀ ਕੁਛ ਦੇਖਣ ਨੂੰ ਮਿਲੇਗੀ। ਅਤੇ ਜਿਨ੍ਹਾਂ ਵੱਲੋਂ ਇੱਥੇ ਦੀ ਸੇਵਾ ਨਿਭਾਈ ਜਾ ਰਹੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸਾਰੇ ਤੁਹਾਨੂੰ ਦਰਬਾਰ ਦੇ ਦਰਸ਼ਨ ਕਰਾਵਾਂਗੇ, ਤੁਹਾਨੂੰ ਪੂਰੀ ਇਸ ਦੇ ਇਤਿਹਾਸ ਨਾਲ ਜਾਣੂ ਕਰਾਵਾਂਗੇ, ਆਖਿਰ ਕਿਸ ਤਰ੍ਹਾਂ ਇਹ ਦਰਬਾਰ ਜਿਹੜਾ ਕਿ ਸ਼ੁਰੂ ਹੋਇਆ ਵਾ, ਕਿਸ ਤਰ੍ਹਾਂ ਇੱਥੇ ਹਰ ਇੱਕ ਰੱਬ ਦਾ ਆਦਰ ਕੀਤਾ ਜਾਂਦਾ, ਚਾਹੇ ਉਹ ਸਿੱਖ ਧਰਮ ਤੋਂ ਹੋਈਏ ਜਾਂ ਭਾਵੇਂ ਕੋਈ ਹੋਰ ਧਰਮ ਤੋਂ ਹੋਈਏ, ਸਾਰਿਆਂ ਦਾ ਇੱਥੇ ਹੈ ਕਿ ਸਤਿਕਾਰ ਕੀਤਾ ਜਾਂਦਾ। ਗੱਲਬਾਤ ਜ਼ਰੂਰ ਕੋਸ਼ਿਸ਼ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਇਹ ਇੱਥੇ ਸ਼ਿਵ ਸ਼ੰਕਰ ਜੀ ਦੀ ਵੀ ਮੂਰਤੀ ਹੈ, ਇੱਕ ਦਰਬਾਰ ਹੈ। ਸ਼ਿਵ ਸ਼ੰਕਰ ਜੀ ਦੀ ਗੱਲ ਕਰ ਲਈਏ, ਸਾਈਂ ਬਾਬਾ ਜੀ ਦੀ ਗੱਲ ਕਰ ਲਈਏ, ਗੱਲਬਾਤ ਕਰ ਲੈਂਦੇ ਹਾਂ ਕਿ ਜਿਨ੍ਹਾਂ ਵੱਲੋਂ ਇਹਨਾਂ ਦੀ ਸੇਵਾ ਨਿਭਾਈ ਜਾਂਦੀ ਹੈ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ 'ਤੇ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਨੂੰ ਬਹੁਤ।
ਮੈਂ ਦੇਖ ਰਿਹਾ ਵਾਂ ਕਿ ਇਸ ਦਰਬਾਰ ਦੇ ਉੱਤੇ ਪੈਂਦੀ ਸੱਟੇ ਸਾਡੀ ਨਜ਼ਰ ਪਈ, ਰੱਬ ਦਾ ਘਰ ਸਭ ਦਾ ਘਰ। ਇਹ ਕਿਸ ਤਰ੍ਹਾਂ, ਮਤਲਬ ਕਿ ਇਸ ਦਰਬਾਰ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਦੇਖੋ ਜੀ, ਅਸੀਂ ਇਸ ਪਿੰਡ ਤੋਂ ਬਿਲੋਂਗ ਕਰਦੇ ਹਾਂ ਅਤੇ ਅੱਜ ਕੱਲ੍ਹ ਰੈਜ਼ੀਡੈਂਸ ਮੇਰੀ ਸ਼ਹਿਰ ਹੈ। ਉਸ ਤੋਂ ਪਹਿਲੇ ਮਤਲਬ ਮੈਂ ਨੋਇਡਾ ਰਿਹਾ ਅਤੇ ਬਾਹਰ ਵੀ ਰਿਹਾ ਅਤੇ ਸਾਡੇ ਫਾਦਰ ਸਾਹਿਬ ਵੀ ਇਸੇ ਪਿੰਡ ਤੋਂ ਬਿਲੋਂਗ ਕਰਦੇ ਆ। ਅਸੀਂ ਜੋ ਵੱਡਿਆਂ ਤੋਂ ਸੁਣਦੇ ਆ ਰਹੇ ਹਾਂ ਵੀ ਇਹ ਜਗ੍ਹਾ ਮੇਰਾ ਖਿਆਲ ਆ ਵੀ ਦੋ ਤਿੰਨ ਸੌ ਸਾਲ ਮਤਲਬ ਪੁਰਾਣੀ ਜਗ੍ਹਾ ਹੈ। ਹਾਂ, ਅਤੇ ਰੱਬ ਦਾ ਘਰ, ਸਭ ਦਾ ਘਰ ਰੱਖਣ ਦਾ ਇਹ ਮਤਲਬ ਸੀਗਾ ਵੀ ਸਾਡੇ ਪਿੰਡ ਦੇ ਵਿੱਚ ਆ ਹਰ ਧਰਮ ਦੇ ਲੋਕ ਆ, ਹਨਾ, ਤੇ ਸਾਡਾ ਵੀ ਏਮ ਸੀਗਾ, ਮਾਲਕਾਂ ਦਾ ਵੀ ਏਮ ਸੀਗਾ ਵੀ ਕੋਈ ਫਰਕ ਨਾ ਹੋਵੇ, ਹਿੰਦੂ, ਸਿੱਖ, ਮੁਸਲਮ, ਈਸਾਈ ਕੋਈ ਵੀ ਆਵੇ ਤੇ ਉਹਦਾ ਜਿਹੜਾ ਹੈਗਾ ਰਿਗਾਰਡ ਹੋਵੇ ਪ੍ਰੋਪਰ। ਹਾਂ, ਤੇ ਇੱਕ ਤੇ ਮੈਂ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਮੈਸੇਜ ਦੇਣਾ ਸੀਗਾ ਵੀ ਤੁਸੀਂ ਸਾਰੇ ਜਾਣੇ, ਸਾਰੇ ਪਿੰਡ ਦੇ ਲੋਕ, ਸਾਰੀ ਸੰਗਤ ਮੇਰੇ ਸਮੇਤ ਸਭ ਸੇਵਾਦਾਰ ਆ। ਬਾਬਾ ਵਰਡ ਸਾਨੂੰ ਨਾ ਬੋਲਿਆ ਜਾਵੇ, ਗੁਰੂ ਵਰਡ ਨਾ ਬੋਲਿਆ ਜਾਵੇ। ਇਹ ਬੜੇ ਉੱਚੀਆਂ ਚੀਜ਼ਾਂ ਹੁੰਦੀਆਂ, ਅਸੀਂ ਇਹਨਾਂ ਚੀਜ਼ਾਂ ਦੇ ਬਿਲਕੁਲ ਕਾਬਲ ਨਹੀਂ ਹੈਗੇ। ਅਸੀਂ ਇਹ ਗ੍ਰਸਤੀ ਵਾਲੇ ਲੋਕ ਆ, ਆਪਣੇ ਕਾਰੋਬਾਰ ਕਰਦੇ ਹਾਂ। ਇੱਕ ਵੀਰਵਾਰ ਦਾ ਇੱਕ ਦਿਨ ਹੁੰਦਾ, ਅਸੀਂ ਆ ਕੇ ਆ ਪਿੰਡ ਦੇ ਬੱਚੇ ਵੀ ਆਉਂਦੇ ਆ, ਸਾਰੀ ਜਨਤਾ ਆਉਂਦੀ ਆ, ਜਿਵੇਂ ਬਾਹਰ ਦੇਖ ਰਹੇ ਲੋਕ ਆ ਜਾ ਰਹੇ, ਆਪੇ ਸੇਵਾ ਕਰ ਰਹੇ ਆ ਤੇ ਆਪਣੇ ਆਪ ਹੀ ਸਾਰਾ ਸਿਲਸਿਲਾ ਮਤਲਬ ਮਿਲ ਜੁਲ ਕੇ ਸਾਰਾ ਹੀ ਚੱਲ ਰਿਹਾ ਹੈ।
ਅੱਛਾ, ਤੁਸੀਂ ਆਪਣੇ ਆਪ ਨੂੰ ਸੇਵਾਦਾਰ ਮੰਨਦੇ ਹੋ ਇੱਥੇ?
ਹਾਂ, ਬਿਲਕੁਲ ਸੇਵਾਦਾਰ। ਹਾਂ, ਸੇਵਾਦਾਰ ਵੀ ਹੋ ਜਾਈਏ ਤੇ ਬਹੁਤ ਵੱਡੀ ਗੱਲ ਹੈ ਜੀ। ਹਾਂ।
ਥੋੜ੍ਹਾ ਜਿਹਾ ਤੁਸੀਂ ਸਾਨੂੰ ਦਰਸ਼ਨ ਕਰਵਾਓਗੇ ਥੋੜ੍ਹਾ ਦਰਬਾਰ ਤੇ ਜਿਹੜੇ ਸੀ ਜੀ?
ਅੱਛਾ ਜੀ, ਆ ਜਾਓ, ਆ ਜਾਓ, ਆ ਜਾਓ, ਤੁਸੀਂ ਆਓ।
ਜੀ, ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਜਿਸ ਤਰ੍ਹਾਂ ਕਿ ਤੁਹਾਨੂੰ ਸਾਂਝੀ ਕਰ ਰਹੇ ਹਾਂ, ਇਹ ਦਰਬਾਰ ਹੈ ਜਿੱਥੇ ਕਿ
ਇਹ ਹੈਗਾ ਜੀ ਖਵਾਜਾ ਪੀਰ ਜੀ ਦਾ ਹੈਗਾ। ਇਹ ਬਹੁਤ ਸਾਲਾਂ ਤੋਂ ਇੱਥੇ ਉੱਦਾਂ ਹੀ ਮਤਲਬ ਕੋਈ ਚਿਰਾਗ ਜਲਦਾ ਜੀ, ਇਸੇ ਤਰ੍ਹਾਂ ਹਮੇਸ਼ਾ ਜਲਦਾ ਹੈ। ਜਿਵੇਂ ਬਾਬਾ ਨਾਨਕ ਨੇ ਕਿਹਾ ਇੱਕ ਜੋਤ ਸਰਵ ਵਿਆਪਕ, ਇਹ ਇੱਕ ਅਸੀਂ ਇਹਨੂੰ ਮਤਲਬ ਇੱਕ ਜੋਤ ਦੇਖਦੇ ਹਾਂ, ਦੀਵੇ ਦੀ ਲੋ ਦੇਖਦੇ ਹਾਂ, ਇਹਦੀ ਰੋਸ਼ਨੀ ਜਿਹੜੀ ਹੈ ਸਾਰੇ ਪਿੰਡ 'ਚ ਹੁੰਦੀ ਹੈ, ਸਾਰੇ ਸੰਸਾਰ 'ਚ ਹੁੰਦੀ ਹੈ। ਇਹ ਹੈ ਜੀ। ਹਾਂ, ਤੇ ਬਾਕੀ ਤੁਸੀਂ ਜਿਵੇਂ ਆਹ ਦੇਖ ਰਹੇ ਜੋ, ਠੀਕ ਹੈ, ਇਹ ਜਿਹੜਾ ਹੈਗਾ ਕ੍ਰਿਸ਼ਨ ਜੀ ਹੈਗੇ ਆ ਵੀ ਅਰਜਨ ਜੀ ਨੂੰ ਆਪਣਾ ਗਿਆਨ ਦੇ ਰਹੇ ਆ ਜਦੋਂ ਮਹਾਭਾਰਤ ਚੱਲ ਰਹੀ ਸੀ। ਇਹ ਹੈਗੇ ਗੁਰੂ ਰਵਿਦਾਸ ਜੀ ਜੀ, ਹਨਾ, ਸਾਰੀ ਦੁਨੀਆ ਜਾਣਦੀ ਇਹਨਾਂ ਨੂੰ। ਅੱਛਾ, ਇਹ ਹੈਗੇ ਮੇਨ ਜੀ ਸ਼ਰਵਨ, ਸ਼ਰਵਨ ਪੁੱਤਰ। ਇਹਨਾਂ ਦੀ ਕੀ ਹਿਸਟਰੀ ਹੈ ਜੀ? ਇਹਨਾਂ ਨੇ ਵਹਿੰਗੀ ਤੇ ਆਪਣੇ ਮਾਂ ਬਾਪ ਨੂੰ ਸਾਰੇ ਸੰਸਾਰ ਦੀ ਯਾਤਰਾ ਕਰਾਈ ਸੀ। ਤੇ ਇਹ ਫੋਟੋ ਲਾਉਣ ਦਾ ਇਹ ਮਤਲਬ ਸੀ ਵੀ ਸਾਡਾ ਯੂਥ, ਸਾਡੇ ਨਿਆਣੇ ਇਹਨਾਂ ਨੂੰ ਦੇਖ ਕੇ ਉਹ ਵੀ ਆਪਣੇ ਮਾਂ ਬਾਪ ਦੇ ਨਾਲ ਪਿਆਰ ਰੱਖਣ, ਉਹਨਾਂ ਨੂੰ ਇੱਜ਼ਤ ਦੇਣ। ਇਹ ਹੈਗੇ ਜੀ ਪਰਸ਼ੂਰਾਮ ਜੀ, ਇਹ ਬੜੇ ਮਹਾਨ ਯੋਧਾ ਹੋਏ ਆ, ਠੀਕ ਹੈ ਜੀ। ਤੇ ਯੂਥ ਇਹਨਾਂ ਵੱਲ ਵੀ ਵੇਖੇ, ਇਹਨਾਂ ਬਾਰੇ ਇਹਨਾਂ ਦੀ ਹਿਸਟਰੀ ਪੜ੍ਹੇ ਤੇ ਮੋਟੀਵੇਟ ਹੋਣਗੇ ਇਹਨਾਂ ਚੀਜ਼ਾਂ ਤੋਂ, ਨਸ਼ਿਆਂ ਤੋਂ ਦੂਰ ਰਹਿਣਗੇ। ਇਹ ਹੈ ਜੀ ਲਕਸ਼ਮੀ ਤੇ ਨਾਰਾਇਣ, ਠੀਕ ਹੈ ਜੀ, ਤੇ ਉਹਨਾਂ ਦੀ ਵੀ ਮੂਰਤੀ ਹੈ। ਤੇ ਇਹ ਤੁਸੀਂ ਅੱਗੇ ਆ ਜਾਓ ਜੀ, ਰਾਧਾ ਕ੍ਰਿਸ਼ਨ ਹੈ, ਠੀਕ ਹੈ, ਇਹਨਾਂ ਬਾਰੇ ਮੈਨੂੰ ਦੱਸਣ ਦੀ ਲੋੜ ਹੀ ਨਹੀਂ, ਸਾਰੀ ਦੁਨੀਆ ਜਾਣਦੀ ਹੈ। ਇਹ ਹੈਗਾ ਸਰ ਰਾਮ ਦਰਬਾਰ, ਠੀਕ ਹੈ ਜੀ। ਇਹ ਉਹ ਰਾਮ ਜੀ ਹੈ ਜਿਨ੍ਹਾਂ ਨੇ ਸ਼ਾਂਤੀ ਦਾ ਸੰਦੇਸ਼ ਦਿੱਤਾ ਹੈ, ਠੀਕ ਹੈ। ਆਪਣੇ ਪਿਓ ਦਾ, ਫਾਦਰ ਦਾ ਹੁਕਮ ਮੰਨ ਕੇ ਚੌਦਾਂ ਸਾਲ ਉਹਨਾਂ ਨੇ ਰਾਜ ਭਾਗ ਤਿਆਗਤਾ ਸੀਗਾ ਤੇ ਜੰਗਲਾਂ 'ਚ ਰਹੇ। ਅੱਛਾ, ਇਹ ਮੇਨ ਜਗ੍ਹਾ ਜੀ ਬਾਬਾ ਜੀ ਦੀ। ਇਹ ਮਤਲਬ ਅਸੀਂ ਜਦੋਂ ਛੋਟੇ ਹੁੰਦੇ ਸੀ ਅਸੀਂ ਦੇਖਦੇ ਸੀ, ਸਾਡੇ ਫਾਦਰ ਸਾਹਿਬ ਕਹਿੰਦੇ ਜਦੋਂ ਅਸੀਂ ਛੋਟੇ ਹੁੰਦੇ ਸੀ ਉਹ ਦੇਖਦੇ ਸੀ, ਸਾਡੇ ਦਾਦਾ ਜੀ ਕਹਿੰਦੇ ਹੁੰਦੇ ਸੀ, ਅਸੀਂ ਵੀ ਦੇਖਦੇ ਆਏ ਹਾਂ। ਹਾਂ, ਤੇ ਇਹ ਬਸ।